ਕੌਰ ਜੀ, ਬੀਬੀ ਕਮਲਪ੍ਰੀਤ ਕੌਰ ਜੀ। ਬੋਲੇ ਸੋ ਨਿਹਾਲ। ਬੀਬੀ ਕਮਲਪ੍ਰੀਤ ਕੌਰ ਜੀ। ਬੋਲੇ ਸੋ ਨਿਹਾਲ। ਭਾਈ ਚਰਨਜੀਤ ਸਿੰਘ ਜੀ। ਬੋਲੇ ਸੋ ਨਿਹਾਲ। ਭਾਈ ਰਣਜੀਤ ਸਿੰਘ ਜੀ, ਗੁਰੂ ਘਰ ਦੇ ਸੇਵਾਦਾਰ, ਜਲਦੀ ਆ ਜਾਓ ਸਟੇਜ ਤੇ। ਮਾਤਾ ਜੀ ਰਣਜੀਤ ਸਿੰਘ। ਬਾਪੂ ਜੀ ਰਾਮ ਸਿੰਘ ਜੀ, ਉਸਤਾਦ ਜੀ ਤਬਲਾ ਮਾਸਟਰ, ਆ ਜਾਓ, ਤੁਸੀਂ ਵੀ ਆ ਜਾਓ ਜੀ, ਤੁਹਾਡੀ ਬਹੁਤ ਦੇਣ ਆ ਕੀਰਤਨ ਦੀ। ਨਾਲ ਬਹਿੰਦੇ ਹੋ, ਬੱਚਿਆਂ ਨੂੰ ਬਖਸ਼ਿਸ਼ਾਂ ਦਿੰਦੇ ਹੋ, ਬੜੇ ਸਤਿਕਾਰਯੋਗ ਹੋ। ਪੂਰਾ ਪਰਿਵਾਰ ਕੀਰਤਨ ਨਾਲ ਜੁੜਿਆ ਹੋਇਆ ਜੀ, ਬੱਚਾ ਬੰਬੇ ਗਿਆ ਹੋਇਆ ਕੀਰਤਨ ਕਰਨ ਵਾਸਤੇ। ਬੋਲੇ ਸੋ ਨਿਹਾਲ। ਭਾਈ ਰਣਜੀਤ ਸਿੰਘ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਜੀ।
ਸਾਹਿਬ ਦਾ ਉਚਾਰਨ ਕੀਤਾ। ਸਿੱਖਾਂ ਨੂੰ ਹੁਕਮ ਹੋਇਆ ਹੈ ਵੀ ਜਿਹੜਾ ਸਿੱਖ ਜਪਜੀ ਸਾਹਿਬ ਦਾ ਪਾਠ ਹੀ ਕਰ ਲੇ ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਂ ਹਮੇਸ਼ਾ ਉਹਦੇ ਨਾਲ ਹਾਂ। ਇਹ ਗੁਰੂ ਸਾਹਿਬ ਦਾ ਹੁਕਮ ਹੈਗਾ ਸਿੱਖਾਂ ਨੂੰ ਵੀ ਨਿਤਨੇਮ ਤਾਂ ਕਰਨਾ ਹੀ ਚਾਹੀਦਾ ਹੈ, ਪਰ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈਗਾ। ਸੋ ਇੱਕ ਧੁਨੀ ਹੈਗੀ ਹੈ ਛੋਟੀ ਜਿਹੀ, ਆਪਾਂ ਸਾਰੇ ਨਾਲ ਬੋਲੀਏ ਜੀ। ਤੇਰੀ ਜਪਜੀ ਤੋਂ ਜਾਵਾਂ ਬਲਿਹਾਰ ਜੀ, ਜਿਨ੍ਹੇ ਤਾਰਿਆ ਸਾਰਾ ਸੰਸਾਰ ਜੀ। ਪੜ੍ਹੀਏ ਜਪਜੀ ਤੇ ਹੋਣਾ ਉਧਾਰ ਜੀ, ਕਰ ਲੋ ਜਪਜੀ ਦੇ ਨਾਲ ਪਿਆਰ ਜੀ। ਤੇਰੀ ਜਪਜੀ ਤੋਂ ਜਾਵਾਂ। ਪੜ੍ਹੀਏ ਜਪਜੀ ਤੇ ਹੋਣਾ ਉਧਾਰ ਜੀ, ਕਰ ਲੋ ਜਪਜੀ ਦੇ ਨਾਲ ਪਿਆਰ ਜੀ। ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫੇਰ। ਸਾਨੂੰ ਕਹਿੰਦੀ ਵੀ ਜੈਕਾਰਿਆਂ ਨਾਲ ਤੇ ਸਾਨੂੰ ਮਨਜ਼ੂਰ ਹੈ, ਅਸੀਂ ਉਸ ਨੂੰ ਸੇਵਾ ਦੇ ਦਿੰਦੇ ਹਾਂ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸਰਦਾਰ ਮਲਕੀਤ ਸਿੰਘ ਭਾਟੀ ਜੀ ਨੂੰ 14ਵੀਂ ਵਾਰ ਜਿਹੜਾ ਹੈਗਾ ਗੁਰੂ ਘਰ ਦਾ ਪ੍ਰਧਾਨਗੀ ਦੀ ਸੇਵਾ ਦਿੱਤੀ ਜਾ ਰਹੀ ਹੈ। ਜੇ ਸੰਗਤ ਨੂੰ ਮਨਜ਼ੂਰ ਹੈ ਤੇ ਪੰਜ ਸੰਗਤ ਦੇ ਵਿੱਚੋਂ ਜੈਕਾਰੇ ਲਾਏ ਜਾਣ ਜੀ।
ਬੋਲੇ ਸੋ ਨਿਹਾਲ। ਸੋ ਸੰਗਤ ਦੀ ਪ੍ਰਵਾਨਗੀ ਗੁਰੂ ਦੀ ਪ੍ਰਵਾਨਗੀ ਹੈਗੀ ਹੈ, ਕਿਉਂਕਿ ਗੁਰੂ ਸਾਹਿਬ ਕਹਿੰਦੇ ਵੀ ਜੋ ਸੰਗਤ ਹੁਕਮ ਕਰੇਗੀ, ਮੈਨੂੰ ਮੰਨਣਾ ਹੀ ਪੈਣਾ ਹੈਗਾ। ਸੋ ਸਰਦਾਰ ਮਲਕੀਤ ਸਿੰਘ ਭਾਟੀ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆ ਕੇ 14ਵੀਂ ਵਾਰ ਜਿਹੜੀ ਹੈਗੀ ਉਹ ਪ੍ਰਧਾਨਗੀ ਦੀ ਸੇਵਾ ਲੈਣ ਦੀ ਕਿਰਪਾਲਤਾ ਕਰਨ ਜੀ। ਤਨ ਮਨ ਧਨ ਨਾਲ ਮਲਕੀਤ ਸਿੰਘ ਭਾਟੀ ਜੀ ਜੋ ਆਪਣਾ ਸਾਰਾ ਸਮਾਂ ਗੁਰੂ ਘਰ ਨੂੰ ਦਿੰਦੇ ਹੈਗੇ ਹੈ, ਬਹੁਤ ਵੱਡੀ ਸੇਵਾ ਹੈਗੀ ਹੈ। ਮੈਂ ਭੂਆ ਜੀ ਨੂੰ ਬੇਨਤੀ ਕਰਦਾ ਕਿ ਸਰਦਾਰ ਮਲਕੀਤ ਸਿੰਘ ਭਾਟੀ ਜੀ ਨੂੰ ਜਿਹੜਾ ਹੈ ਸਭ ਤੋਂ ਪਹਿਲਾਂ ਪ੍ਰਧਾਨ ਜੀ ਕਹਿੰਦੇ ਵੀ ਸਭ ਤੋਂ ਪਹਿਲਾਂ ਸਰੋਪਾ ਜਿਹੜਾ ਹੈਗਾ ਉਹ ਭੂਆ ਜੀ ਨੂੰ ਦੇਣਾ ਹੈ, ਬੀਬੀ ਮਲਕੀਤ ਕੌਰ ਖਾਲਸਾ ਜੀ ਨੂੰ। ਸੋ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਆ ਕੇ ਸਰੋਪਾ ਦੇਣ ਦੀ ਕਿਰਪਾਲਤਾ ਕਰਨੀ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੀਬੀ ਮਲਕੀਤ ਕੌਰ ਜੀ ਨੂੰ ਬੇਨਤੀ ਹੈ ਕਿ ਪ੍ਰਧਾਨ ਜੀ ਨੂੰ ਜਿਹੜਾ ਹੈਗਾ ਸਰੋਪਾ ਦੇ ਕੇ ਪ੍ਰਧਾਨਗੀ ਦੀ ਸੇਵਾ ਜਿਹੜੀ ਹੈਗੀ ਇੱਕ ਵਾਰ ਫਿਰ ਉਹਨਾਂ ਦੇ ਝੋਲੀ 'ਚ ਪਾਈ ਜਾਵੇ ਜੀ। ਬੋਲੇ ਸੋ ਨਿਹਾਲ।
ਹਾਂਜੀ, ਬਹੁਤ ਬਹੁਤ ਵਧਾਈ ਹੈ ਜੀ ਭਾਈ ਮਲਕੀਤ ਸਿੰਘ ਜੀ ਨੂੰ, ਗੁਰੂ ਘਰ ਦੇ ਵਿੱਚ ਸੇਵਾਦਾਰ ਵਜੋਂ ਸੇਵਾ ਸੰਭਾਲਣਾ। ਤੇ ਇੱਥੇ ਬੀਬੀ ਮਲਕੀਤ ਕੌਰ ਜੀ, ਖਜ਼ਾਨਚੀ ਭਾਈ ਜਸਵਿੰਦਰ ਸਿੰਘ ਜੀ, ਭਾਈ ਗੁਰਜੀਤ ਸਿੰਘ ਜੀ ਦੀਪੂ, ਜਸਪ੍ਰੀਤ ਸਿੰਘ ਜੀ ਬੰਦਾ ਬਹਾਦਰ, ਭਾਈ ਸ਼ਿੰਦਰ ਸਿੰਘ ਜੀ ਖਾਲਸਾ, ਭਾਈ ਗੁਰਜੀਤ ਸਿੰਘ ਜੀ ਖਾਲਸਾ, ਭਾਈ ਪ੍ਰੀਤਮ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਜੀ। ਇਹ ਪ੍ਰਬੰਧਕ ਵੀਰ ਨੇ ਜੀ, ਪੂਰੀ ਪ੍ਰਬੰਧਕ ਕਮੇਟੀ ਹੈ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ ਜੀ। ਇਹ ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਹੈ ਜਿਹੜੀ ਬਿਲਕੁਲ ਸਟੇਜ ਦੇ ਸਾਹਮਣੇ ਖੜੀ ਹੈ ਜੀ। ਇੱਕ ਗਰੁੱਪ ਫੋਟੋ ਜੀ।
ਆਓ ਸਾਧ ਸੰਗਤ ਜੀ, ਇੱਕ ਜੈਕਾਰਾ ਲਾਉਣਾ ਆਪਾਂ ਸਾਰੀ ਪ੍ਰਬੰਧਕ ਕਮੇਟੀ ਦੀ ਚੜ੍ਹਦੀ ਕਲਾ ਦਾ, ਜਥੇ ਦੀ ਚੜ੍ਹਦੀ ਕਲਾ ਦਾ, ਬੀਬੀ ਮਲਕੀਤ ਕੌਰ ਜੀ ਖਾਲਸਾ ਜੀ ਦੇ ਚੜ੍ਹਦੀ ਕਲਾ ਦਾ। ਬੋਲੇ ਸੋ ਨਿਹਾਲ।
11,16,865 ਰੁਪਏ ਦੀ ਗੁਰੂ ਘਰ ਨੂੰ ਆਮਦਨ ਹੋਈ ਹੈ ਜੀ। 10,85,787 ਰੁਪਏ ਪੂਰੇ ਸਾਲ ਦੇ ਵਿੱਚ ਸੰਗਤ ਦੇ ਪ੍ਰੋਗਰਾਮਾਂ ਦੇ ਉੱਤੇ ਇਹ ਗੁਰੂ ਘਰ ਨੂੰ ਜਿਹੜਾ ਹੈਗਾ ਸੀ ਖਰਚਾ ਹੋ ਚੁੱਕਿਆ ਹੈ। 31,078 ਰੁਪਏ ਬਚਤ ਸਾਡੇ ਕੋਲ ਹੈਗੀ ਹੈ। ਗੁਰਦੁਆਰੇ ਦੀ ਕਾਰ ਉਸਾਰੀ ਦਾ ਕੰਮ ਵੀ ਪ੍ਰਬੰਧਕ ਕਮੇਟੀ ਵਿਚਾਰ ਵਿਮਰਸ਼ ਕਰਕੇ ਭੂਆ ਜੀ ਨਾਲ ਅਸੀਂ ਸ਼ੁਰੂ ਕਰਨ ਲੱਗੇ ਹੈਗੇ ਉਹਦਾ। ਸੋ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਾਂ ਗੁਰੂ ਘਰ ਦੀ ਉਸਾਰੀ ਦਾ ਕੰਮ ਸ਼ੁਰੂ ਕਰਨਾ ਹੈ। ਜੋ ਵੀ ਕਿਸੇ ਵੀ ਸੰਗਤ ਦੀ ਕੋਈ ਸ਼ਰਧਾ ਹੋਏ, ਤਿਲ ਫੁੱਲ, ਠੀਕ ਹੈ, ਉਹ ਸਾਡੇ ਜਸਵਿੰਦਰ ਸਿੰਘ ਜੀ ਕੈਸ਼ੀਅਰ ਸਾਹਿਬ ਬੈਠੇ ਹੈਗੇ ਆ, ਉੱਥੇ ਪਰਚੀ ਕਟਵਾ ਸਕਦੇ ਆ। ਤੁਹਾਡਾ ਇੱਕ ਇੱਕ ਪੈਸਾ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਵਿੱਚ ਲੱਗਿਆ ਜਾਂਦਾ ਹੈਗਾ। ਇਹ ਸਭ ਤੋਂ ਵੱਡੀ ਹੈ ਵੀ ਅੱਜ ਜੋ ਗੁਰੂ ਘਰ ਦੇ ਵਿੱਚ ਰਸਦ ਸਮੱਗਰੀ ਆਈ ਹੈ, ਉਹਦੇ ਵਿੱਚ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਅਸੀਂ ਕੋਈ ਬਾਹਰੋਂ ਨਹੀਂ ਲਈ, ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ ਹੈ। ਚਾਹੇ ਦੁੱਧ ਦਾ ਹੀ ਸੇਵਾ ਹੈਗੀ ਹੈ, ਚਾਹੇ ਸਬਜ਼ੀ ਦੀ ਸੇਵਾ ਹੈ ਤੇ ਚਾਹੇ ਆਟੇ ਦੀ ਸੇਵਾ ਹੈ, ਇਹ ਬਹੁਤ ਵੱਡੀ ਹੈ। ਇਹ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੇ ਰਹਿੰਦੇ ਗੁਰੂ ਘਰ ਜਿਹੜੇ ਹੈਗੇ ਹੈ। ਸੋ ਇਹਦੀ ਵੀ ਜਿਹੜੀ ਹੈਗੀ ਹੈ ਸੰਗਤ ਬਹੁਤ ਜਿਹੜਾ ਹੈਗਾ ਸੀ, ਬਹੁਤ ਧੰਨਵਾਦੀ ਹਾਂ ਸਮੁੱਚੀ ਸਾਧ ਸੰਗਤ ਨੇ, ਜਿਨ੍ਹਾਂ ਕਿ ਆਪਣੇ ਦਸਵੰਧ ਦਾ ਹਿੱਸਾ ਗੁਰੂ ਘਰ ਨੂੰ ਦਿੱਤਾ ਜੀ। ਹੁਣ ਹਰ ਸਾਲ ਦੀ ਤਰ੍ਹਾਂ ਜੋ ਗੁਰੂ ਘਰ 'ਚ ਚੋਣ ਕੀਤੀ ਜਾਂਦੀ ਹੈਗੀ ਹੈ, ਇੱਕ ਰੀਤ ਹੈਗੀ ਹੈ। ਸ਼ੁਰੂ ਕਰਨ ਲੱਗੇ ਹਾਂ ਅਸੀਂ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਹਿਯੋਗ ਉਹ ਭੂਆ ਜੀ ਨੇ ਸਾਨੂੰ ਦਿੱਤਾ ਹੈਗਾ, ਅਸੀਂ ਧੰਨਵਾਦੀ ਹਾਂ ਉਹਨਾਂ ਦੇ, ਠੀਕ ਹੈ। ਉਸ ਤੋਂ ਬਾਅਦ ਜੋ ਵੀ ਸੰਗਤ ਸੇਵਾ ਕਰਨਾ ਚਾਹੇ। ਬੋਲੇ ਸੋ ਨਿਹਾਲ। ਜੀ। ਆਓ ਜੀ, ਦਸਮ ਪਿਤਾ ਦਿੱਤੀ ਹੋਈ ਫਤਿਹ ਪ੍ਰਵਾਨ ਕਰਨੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ। ਸਤਿਗੁਰੂ ਨਾਨਕ, ਬਾਬਾ ਨਾਨਕ ਦਾ ਗੁਰਪੁਰਬ ਮਨਾਉਂਦੀਆਂ ਸੰਗਤਾਂ। ਬਾਬਾ ਨਾਨਕ ਦੁਨੀਆ ਤੇ ਆਏ ਲੋਕਾਂ ਨੂੰ ਤਾਰਨ ਪਿੱਛੇ ਸੀਗਾ। ਕੋਢੇ ਰਾਖਸ਼ ਨੂੰ ਤਾਰਿਆ, ਦੀਪਾਲਪੁਰ ਦੇ ਕੋਹੜੀ ਨੂੰ ਤਾਰਿਆ ਹੈਗਾ। ਬਾਬਾ ਨਾਨਕ ਐਸਾ ਬਾਬਾ ਨਾਨਕ ਸਾਡਾ ਜਿਹੜਾ ਕਿ ਲੋਕਾਂ ਦੇ ਕੁੰਡੇ ਖੜਕਾ ਕੇ ਕਹਿੰਦਾ ਸੀ ਵੀ ਗੇਟ ਖੋਲ੍ਹ, ਮੈਂ ਤੈਨੂੰ ਤਾਰਨ ਪਿੱਛੇ ਆਇਆ। ਦੁਨੀਆ 'ਚ ਪੀਰ ਪੈਗੰਬਰ ਬਹੁਤ ਹੋਏ ਹੈ, ਪਰ ਐਸਾ ਪੀਰ ਪੈਗੰਬਰ ਕੋਈ ਨਹੀਂ ਹੋਇਆ ਕਿ ਜਿਹੜਾ ਕਹਿੰਦੇ ਵੀ ਵਾਹਿਗੁਰੂ ਸਾਨੂੰ ਸੋਝੀ ਦੇਈਂ ਵੀ ਗੁਰੂ ਨਾਨਕ ਤੇਰਾ ਲੜ ਨਾ ਛੱਡਿਆ ਜਾਵੇ।
ਜ਼ਾਹਰ ਪੀਰ ਜਗਤ ਗੁਰ ਬਾਬਾ ਜ਼ਾਹਰ ਪੀਰ, ਹਿੰਦੂ ਮੁਸਲਮਾਨ ਨਹੀਂ ਆਇਆ, ਸਤਿਗੁਰ ਨਾਨਕ ਪ੍ਰਗਟਿਆ, ਆਪਣੀ ਧੁੰਦ ਜਗ ਚਾਨਣ ਹੋਇਆ। ਕੁਛ ਵੀ ਕਰੋ, ਬਾਬਾ ਨਾਨਕ ਨੂੰ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ। ਅੱਜ ਬਾਣੀ ਦੇ ਬੋਲ ਹੈ ਵੀ ਸਾਰੇ ਨਾਲ ਬੋਲੇ, ਸਤਿਗੁਰ ਨਾਨਕ ਮੇਰੀ ਬਿਗੜੀ ਸਵਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ।
ਕੌਰ ਜੀ, ਬੀਬੀ ਕਮਲਪ੍ਰੀਤ ਕੌਰ ਜੀ, ਬੋਲੇ ਸੋ ਨਿਹਾਲ। ਬੀਬੀ ਕਮਲਪ੍ਰੀਤ ਕੌਰ ਜੀ, ਬੋਲੇ ਸੋ ਨਿਹਾਲ। ਭਾਈ ਚਰਨਜੀਤ ਸਿੰਘ ਜੀ, ਬੋਲੇ ਸੋ ਨਿਹਾਲ। ਭਾਈ ਰਣਜੀਤ ਸਿੰਘ ਜੀ, ਗੁਰੂ ਘਰ ਦੇ ਸੇਵਾਦਾਰ, ਜਲਦੀ ਆ ਜਾਓ ਸਟੇਜ ਤੇ। ਮਾਤਾ ਜੀ, ਬਾਪੂ ਜੀ ਰਾਮ ਸਿੰਘ ਜੀ, ਉਸਤਾਦ ਜੀ ਤਬਲਾ ਮਾਸਟਰ, ਆਜੋ, ਤੁਸੀਂ ਵੀ ਆਜੋ ਜੀ, ਤੁਹਾਡੀ ਬਹੁਤ ਦੇਣ ਆ ਕੀਰਤਨ ਦੀ। ਨਾਲ ਬਹਿੰਦੇ ਹੋ, ਬੱਚਿਆਂ ਨੂੰ ਬਖਸ਼ਿਸ਼ਾਂ ਦਿੰਦੇ ਹੋ, ਬੜੇ ਸਤਿਕਾਰਯੋਗ ਹੋ। ਪੂਰਾ ਪਰਿਵਾਰ ਕੀਰਤਨ ਨਾਲ ਜੁੜਿਆ ਹੋਇਆ ਜੀ। ਬੱਚਾ ਬੰਬੇ ਗਿਆ ਹੋਇਆ ਕੀਰਤਨ ਕਰਨ ਵਾਸਤੇ। ਬੋਲੇ ਸੋ ਨਿਹਾਲ। ਭਾਈ ਰਣਜੀਤ ਸਿੰਘ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਜੀ।